ਕੀ ਇਹ ਪਿੰਗੜਾ ਕਰਾਉਂਦਾ ਜਾ ਜਾ ਮੈਂ ਨਹੀਂ ਨਹੀਂ ਗੋਲ ਪੈ ਗਈ ਮੇਰੇ ਘਰ ਵਾਲੇ ਤੇ ਨਹੀਂ ਇਹਨੂੰ ਤੇ ਪਿਸਤੌਲ ਇੱਧਰ ਵਿਖਾ ਇੱਧਰ ਵਿਖਾ ਪਿਸਤੌਲ ਆ ਬੰਗਵਾ ਲਾਂਗੇ ਪਿਸਤੌਲ ਮਗਾ ਨਹੀਂ ਰੱਖ ਜਾ ਇਹ ਕੋਈ ਪਿਸਤੌਲ ਹੱਥ ਵਿੱਚ ਲਿਆ ਜੀ ਹੋ ਲੋ ਇਹ ਨਾਲ ਵੀਡੀਓ ਵੀ ਹੈੀ ਆ ਉਸ ਬੰਦੇ ਜਿਹੜੀ ਪਰਤਾਲ ਪਰਤਾਲ ਕੀਤੀ ਹੈ ਜਾਰੀ ਪਰਤਾਲ ਕਰਕੇ ਜੋ ਵੀ ਬੰਦੀ ਕਾਰਵਾਈ ਕਰ ਦਿੱਤੀ ਹੈ ਉਹ ਵੀਡੀਓ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਕੀਤੀ ਜਾ ਰਹੀ ਹੈ ਡੀਪਲੀ ਜਾਂਚ ਕੀਤੀ ਜਾ ਰਹੀ ਹੈ ਠੀਕ ਹੈ ਜੀ ਮੇਰਾ ਨਾਮ ਲਾਪਰੀ ਸਿੰਘ ਆ ਮੈਂ ਪਿੰਡ ਚੱਕੋਂ ਲਾਲਵਲੇ ਤੋਂ ਰਹਿਣਾ ਨਾ ਕੀ ਗੱਲ ਬਾਤ ਹੈ ਇਹ ਮਕਾਨ ਦੀਆਂ ਸਵਾਰੀਆਂ ਖੜਨੀਆਂ ਹਾਂ ਤੇ ਬੱਸ ਆਲਾ ਨੇ ਮੈਨੂੰ ਘੇਰਾ ਘੇਰਿਆ ਤੇ ਕੁੱਟਿਆ ਮਾਰਿਆ ਮੈਨੂੰ ਕੀ ਕਹਿੰਦਾ ਹੈ ਅੰਦਾ ਤੂੰ ਮੇਰੀਆਂ ਸਵਾਰੀਆਂ ਭਾਈਆਂ ਅੱਛਾ ਤੇ ਮੈਂ ਉਹਨੂੰ ਇਹ ਗੱਲ ਆਖੀ ਮੈਂ ਵੀ ਸਪੈਸ਼ਲ ਕੀਤੀਆਂ ਉਹਨਾਂ ਸਵਾਰੀਆਂ ਮਕਾਦੀਆਂ ਤੇ ਮੈਂ ਛੱਡ ਕੇ ਆਉਣੀਆਂ ਹਾਂ ਜੀ ਮੈਂ ਬੋਧੀ ਗੱਲ ਮੈਂ ਤਾਰ ਦਿੰਨਾ ਮੈਂ ਸਵਾਰੀਆਂ ਤਾਰਦੀਆਂ ਉਹਨਾਂ ਮੈਨੂੰ ਕੁੱਟਿਆ ਮਾਰਿਆ ਤੇ ਬਾਦਾਂ ਜਦੋਂ ਆਏ ਆ ਸਈ ਪੁੱਛਿਆ ਆ ਵੀ ਤੁਸੀਂ ਰਾਤ ਉਹ ਘੇਰ ਕੇ ਮੈਨੂੰ ਕੁੱਟਿਆ ਦੂਗੀ ਅੱਗੋਂ ਪਸਤੌਰ ਕੱਢ ਲਿਆ ਤੇ ਗੋਲੀਆਂ ਚਲਾਈਆਂ ਇਹਨਾਂ ਨੇ ਵਾਈਫਲ ਕੀਤਾ ਗੋਲੀਆਂ ਚਲਾਈਆਂ ਨਾ ਕਿੰਨੇ ਜਣੇ ਸੀ ਉਹ ਦੋ ਜਣੇ ਦੋ ਜਣੇ ਸੀ ਜੋ ਜਣੇ ਕੌਣ ਹੈਗੇ ਜੀ ਪਤਾ ਕੁਛ ਡਰਾਈਵ ਦਾ ਨਾਮ ਆ ਠਾਕੁਰ ਇੱਕ ਨਕਟਰੇ ਨਾਲ ਹਾਂਜੀ ਦੋ ਜਣੇ ਆ ਕਿਹੜੇ ਰੋਡ ਤੇ ਫਾਸ ਚੱਲਦੀ ਕਿਹੜੀ ਬੱਸ ਹੈ ਇਹ ਇੰਡੀਆ ਰੋਡ ਤੇ ਚੱਲਦੀ ਬੱਸ ਤੇ ਰਹਿਣ ਵਾਲੇ ਉਹ ਫਤਿਹਾਲ ਦੇ ਆ ਹਾਂਜੀ ਇਸੇ ਰੰਜੀਤ ਕਾਕੇ ਦੀਆਂ ਵੀ ਸਵਾਰੀਆਂ ਭਈਆਂ ਹਾਂਜੀ ਤਾਂ ਸਵਾਰੀਆਂ ਭਈਆਂ ਤਾਂ ਕੁੱਟਿਆ ਹੋਣਾ ਮਾਰਿਆ ਪਤਾ ਲੱਗਾ ਇਹ ਨਿੱਜੀ ਪਸਤਵਲੇ ਕਿਦਾਂ ਕੁਛ ਨੂੰ ਦਿਖਾ ਦਿੱਤੀ ਹਾਂਜੀ ਦਿਖਾ ਦਿੱਤੀ ਆ ਕੀ ਕਹਿੰਦੇ ਉਸ ਵਾਲੇ ਹਾਲੇ ਕੋਈ ਕਾਰਵਾਈ ਨਹੀਂ ਹੋਈ ਨਹੀਂ ਮੰਨਦਾ ਨਹੀਂ ਮੰਨ ਕਰਦੇ ਕਾਰਵਾਈ ਹੋਣੀ ਚਾਹੀਦੀ ਹਾਂਜੀ ਕਾਰਵਾਈ ਹੋਣੀ ਚਾਹੀਦੀ ਜੋ ਬੋਲਿਸ 100 ਰੁਪਿਆ ਭਗਵਾਨ ਵਾਲਮੀਕ ਮਹਾਰਾਜ ਕੀਜੈ ਸ੍ਰੀ ਸ੍ਰੀ 108 ਸਤਿਗੁਰ ਗਿਆਨਨਾਥ ਮਹਾਰਾਜ ਕੀਜੈ ਹਾਂਜੀ ਮੇਰਾ ਨਾਮ ਜੈਮਲ ਸਿੰਘ ਚੇਅਰਮੈਨ ਭਗਵਾਨ ਵਾਲਮੀਕੀ ਸ਼ਕਤੀ ਦਲ ਇਹ ਜੀ ਅੱਜ ਅਸੀਂ ਥਾਣਾ ਅਜਨਾਲਾ ਦੇ ਵਿੱਚ ਆਏ ਹਾਂ ਇਹ ਸਾਡਾ ਛੋਟਾ ਪਰੋਣਾ ਹੈ ਸਾਡੀ ਛੋਟੀ ਭੈਣ ਦਾ ਘਰ ਵਾਲਾ ਆ ਇਹ ਬੈਂਟਰੀ ਚਲਾਉਂਦਾ ਸੀ ਔਰ ਕੁਝ ਬੱਸ ਵਾਲਿਆਂ ਨੇ ਇਹਨੂੰ ਰਸਤੇ ਦੇ ਵਿੱਚ ਘੇਰਿਆ ਸੀ ਪਹਿਲੇ ਔਰ ਇਹਨਾਂ ਨੇ ਆਪਣੇ ਇਹਨਾਂ ਦਾ ਰਸਤੇ ਦੇ ਉੱਪਰ ਹੀ ਘਾਰਿਆ ਬਾਈਪਾਸ ਤੇ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਪੁੱਛਿਆ ਤੇ ਉਹ ਦੋ ਜਣੇ ਆਏ ਇੱਕ ਕੋਲ ਸਰਿਆ ਸੀ ਤੇ ਇੱਕ ਕੋਲ ਪਤੌਲ ਸੀ ਉਹਨੇ ਸਿਧਾਣ ਕੇ ਕੱਢਿਆ ਔਰ ਗੋਲੀਆਂ ਚਲਾਈਆਂ ਲੇਕਿਨ ਗੋਲੀਆਂ ਜਿਹੜੀਆਂ ਉਹਦੇ ਵਿੱਚ ਅੜ ਗਈਆਂ ਔਰ ਉਹ ਨਹੀਂ ਚੱਲੀਆਂ ਮੌਕੇ ਤੇ ਜੇਕਰ ਦਰਸਲ ਉਹ ਗੋਲੀ ਚੱਲ ਜਾਂਦੀ ਆ ਤੇ ਅੱਜ ਉੱਥੇ ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀ ਉਹਦੀ ਆਲਰੇਡੀ ਵੀਡੀਓ ਵੀ ਬਣੀ ਪਈ ਆ ਜਿਹੜੀ ਅਸੀਂ ਕਿ ਡੀਆਈ ਸਾਹਿਬ ਨੂੰ ਔਰ ਐਸਐਸਪੀ ਸਾਹਿਬ ਨੂੰ ਸੈਂਡ ਕਰ ਚੁੱਕੇ ਆ ਲੈਕਿਨ ਅਸੀਂ 3 ਵਜੇ ਧਿਆਨ ਕੇ ਵੇਟ ਕਰ ਰਹੇ ਹਾਂ ਅਜੇ ਤੱਕ ਐਸਐਚਓ ਸਾਹਿਬ ਨਹੀਂ ਆਏ ਔਰ ਕੋਈ ਵੀ ਕਾਰਵਾਈ ਨਹੀਂ ਹੋਈ ਵੀਡੀਓ ਦੇ ਵਿੱਚ ਕੀ ਹੈ ਉਹਦੇ ਵਿੱਚ ਦੇਖੋ ਜੀ ਉਹ ਸ਼ਰਿਆਮੀ ਪਿਸਤੌਲ ਕੱਢਿਆ ਰੋ ਥੱਲੇ ਨੂੰ ਉਹ ਕੱਢ ਰਿਆ ਕੇ ਗੋਲੀ ੜੀ ਪਈ ਆ ਚਲਾ ਰਿਆ ਆ ਲੇਕਿਨ ਉਹ ਚੱਲ ਨਹੀਂ ਰਿਹਾ ਝਗੜੇ ਦਾ ਮਾਮਲਾ ਕੀ ਕੀ ਇਸ ਦਾ ਝਗੜਾ ਝਗੜਾ ਜੀ ਬਸ ਸਵਾਰੀਆਂ ਤੋਂ ਗੱਲ ਦੇ ਕੋਈ ਏਡੀ ਵੱਡੀ ਨਹੀਂ ਪਰ ਉਹਨਾਂ ਨੇ ਦੇਖੋ ਇੱਕ ਬਾਸਾਂ ਦੇ ਵਿੱਚ ਪਿਸਤੌਲ ਰੱਖਣੀ ਕੋਈ ਚੰਗੀ ਗੱਲ ਨਹੀਂ ਹੈਗੀ ਇਹ ਤੇ ਕੋਈ ਗੈਂਗਸਟਰਾਂ ਗੈਂਗਸਟਰ ਥੋੜੀ ਜਿਹਾ ਆਪਾਂ ਕਿ ਗੈਂਗਸਟਰਾਂ ਵਾਂਗੂ ਆਪਾਂ ਪਿਸਤੌਲ ਲਈ ਫਿਰਦੇ ਆਂ ਸਵਾਰੀਆਂ ਚੜਾਉਣੇ ਆ ਚਲੋ ਇਹਨਾਂ ਨਾਲ ਪਿਆਰ ਨਾਲ ਗੱਲ ਕਰ ਸਕਦੇ ਪਰ ਲੇਕਿਨ ਉਹਨਾਂ ਨੇ ਬਹੁ ਮਾੜੀ ਘਟਨਾ ਹੈ ਇਸ ਕਰਕੇ ਅਸੀਂ ਪੁਲਿਸ ਨੂੰ ਦਿੱਤੀ ਆ ਅਸੀਂ ਇਹਦਾ ਸੀਐਡੀ ਸੀਐਡੀ ਨੂੰ ਨੋਟ ਕਰਾ ਚੁੱਕੇ ਆ ਡੀਆਈ ਸਾਹਿਬ ਨੂੰ ਵੀ ਦੱਸ ਚੁੱਕੇ ਆ ਔਰ ਇਸ ਤੇ ਕਾਰਵਾਈ ਦੀ ਮੰਗ ਕਰਦੇ ਆ ਉਦੀ ਕਾਰਵਾਈ ਨਹੀਂ ਕੀਤੀ ਜਾਂਦੀ ਤੇ ਫਿਰ ਨਰਸ ਤੇਜ ਕੀਤਾ ਜਾਏਗਾ